ਬੱਚਾ ਰੋਲ ਦੋ ਦਾ ਇਹ ਕਹਿ ਰਹੇ ਨੇ ਪਾਸਟਰ।
ਹਾਂਜੀ।
ਵਰਿੰਦਰ ਜੀ, ਕੀ ਹਾਦਸਾ ਹੋਇਆ ਜੀ ਇਹ ਚਰਚ ਦੇ ਵਿੱਚ?
ਮੈਂ ਬਤੌਰ ਚਰਚ ਪ੍ਰੈਜ਼ੀਡੈਂਟ ਪਟਿਆਲਾ ਜੀ, ਸਾਡੀ ਚਰਚ ਦੇ ਵਿੱਚ ਵਿਸ਼ਵਾਸੀ 2 ਸਾਲ ਤੋਂ ਆ ਰਹੇ ਨੇ, ਉੱਥੇ ਲੰਗਰ ਦੀ ਸੇਵਾ ਕਰਦੇ ਨੇ ਤੇ ਮੁੰਡਾ ਆਰਾਧਨਾ ਕਰਦਾ ਸੀਗਾ। ਕੱਲ ਕਿੱਥੇ ਸਾਡਾ ਜਿਹੜਾ ਟਾਵਰ ਏਅਰਟੈਲ ਦਾ ਲੱਗਿਆ ਹੋਇਆ ਸੀ, ਇਹ ਤੋਂ ਵਾਈਫਾਈ ਚਰਚ ਗੇਨ ਕਰਦਾ ਸੀ, ਉਹ ਟਾਵਰ ਦੀਆਂ ਰਿਪਟਾਂ ਨਾਲ ਦੇ ਗੁਆਂਢੀ ਨੇ ਪੱਟਤੀਆਂ। ਸਾਨੂੰ ਕਿਸ ਤੋਂ ਪਤਾ ਲੱਗਿਆ। ਅਸੀਂ ਉਹਨੂੰ ਕਿਹਾ ਵੀ, ਕਹਿੰਦਾ ਮੈਂ ਠੀਕ ਕਰਾ ਦਿੰਦਾ। ਇਨ ਬਿਟਵੀਨ ਅਜੇ ਬੰਦਗੀ ਸੀ ਉੱਤੇ, ਬੰਦਗੀ ਦੌਰਾਨ ਆਰਾਧਨਾ ਦੌਰਾਨ ਇੰਨਾ ਮੀਂਹ ਝੱਖੜ ਆ ਗਿਆ, ਹਾਦਸਾ ਵਾਪਰ ਗਿਆ ਵੀ ਉਹ ਟਾਵਰ ਗਿਰ ਗਿਆ ਇਹ ਬੱਚੇ ਦੇ ਸਿਰ ਦੇ ਉੱਤੇ। ਅਸੀਂ ਫਟਾਫਟ ਇਹਨੂੰ ਚੱਕ ਕੇ ਹਸਪੀਟਲ 'ਚ ਲਿਆਂਦਾ। ਮਸੀਹ 'ਚ ਭਾਈਚਾਰੇ 'ਚ ਪੂਰਾ ਰੋਸ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਨੇ ਰਿਪਟਾਂ ਪੱਟੀਆਂ, ਉਹ 'ਤੇ ਸਖਤ ਸਖਤ ਕਾਰਵਾਈ ਹੋਈ ਹੈ। ਇਹਦੀ ਅਣਗਹਿਲੀ ਕਰਕੇ ਇੱਕ ਬੱਚੇ ਦੀ ਜਾਨ ਗਈ ਹੈ। ਟਾਵਰ ਨੂੰ 3 ਸਾਲ ਹੋ ਗਏ ਲੱਗੇ ਨੂੰ, ਕਿੰਨੀਆਂ ਮੀਂਹਾਂ ਝੱਖੜਾਂ ਨੇ ਹਨੇਰੀਆਂ ਆਈਆਂ, ਕਿਤੇ ਵੀ ਕੁਝ ਨਹੀਂ ਹੋਇਆ ਅੱਜ ਤੱਕ ਉਸ ਚਰਚ 'ਚ। ਇਹ ਸਿਰਫ ਉਹਦੀ ਅਣਗਹਿਲੀ ਕਰਕੇ ਹੋਇਆ।
ਕਿੰਨੇ ਸਾਲ ਦਾ ਬੱਚਾ ਸੀਗਾ ਜੀ?
16 ਸਾਲ ਦਾ ਬੱਚਾ ਜੀ।
ਕੀ ਨਾਮ ਸੀਗਾ ਬੱਚੇ ਦਾ?
ਰਜਿੰਦਰ ਸਿੰਘ।
ਤੇ ਕਿੱਥੇ ਦਾ ਰਹਿਣ ਵਾਲਾ ਸੀ?
ਇਹ ਸਾਡੇ ਚਰਚ ਖੁਸਰੋਪੁਰ ਦੇ ਪਿੰਡ ਦਾ।
ਅੱਜ ਕੀ ਸਮਾਗਮ ਕੀ ਚੱਲ ਰਿਹਾ ਸੀਗਾ?
ਸਾਡੀ ਐਤਵਾਰ ਨੂੰ ਚਰਚ ਦਾ ਬੰਦਗੀ ਹੁੰਦੀ ਹੈ ਜੀ।
ਤਾਂ ਉਸ ਦੌਰਾਨ ਇਹ ਹਾਦਸਾ ਹੋਇਆ?
ਉਸ ਦੌਰਾਨ ਹੋਇਆ ਜੀ।
ਕਿੰਨੇ ਕੁ ਲੋਕ ਇੱਥੇ ਜ਼ਖਮੀ ਹੋਏ ਜੀ?
ਕੋਈ ਜ਼ਖਮੀ ਨਹੀਂ ਹੋਇਆ ਜੀ, ਦੋ ਜਣੇ ਹੋਏ ਸੀਗੇ, ਇੱਕ ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ, ਇੱਕ ਬਿਲਕੁਲ ਠੀਕ ਹੈ, ਉਹਦੇ ਮੋਢੇ ਤੇ ਲੱਗੀ ਸੀ, ਸੀਟੀ ਸਕੈਨ ਦੀ ਰਿਪੋਰਟ ਆਣੀ ਬਾਕੀ ਹੈ। ਇਹਦੇ ਸਿਰ ਤੇ ਲੱਗੀ ਇਹਦੀ।
ਇਹ ਟਾਵਰ ਕਿਹਦੀ ਜਗ੍ਹਾ ਦੇ ਵਿੱਚ, ਕਿਹੜੀ ਜਗ੍ਹਾ ਦੇ ਵਿੱਚ?
ਚਰਚ ਚਰਚ ਦੀ ਜਗ੍ਹਾ ਤੇ ਜੀ।
ਚਰਚ ਦੀ ਜਗ੍ਹਾ ਤੇ ਸੀਗਾ ਜਾਂ ਦੂਸਰੀ ਚਰਚ ਦੀ ਜਗ੍ਹਾ ਤੇ।
ਜਿਹੜਾ ਬੰਦੇ ਨੇ ਰਿਪਟਾਂ ਪੱਟੀਆਂ ਨੇ, ਤੁਸੀਂ ਉਹਦੇ ਖਿਲਾਫ ਵੀ ਪੁਲਿਸ ਨੂੰ ਕੋਈ ਪੰਚਾਇਤੀ ਸ਼ਿਕਾਇਤ ਕੀਤੀ ਹੋਈ?
ਹਾਂਜੀ। ਹਾਂਜੀ। ਪੰਚਾਇਤ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਜੀ ਅਸੀਂ।
ਪਹਿਲਾਂ ਕੀਤੀ ਸੀ, ਐਕਸੀਡੈਂਟ ਇੰਸੀਡੈਂਟ ਤੋਂ ਬਾਅਦ ਕੀਤੀ ਹੈ?
ਸਾਡੇ ਕੱਲ ਅਸੀਂ ਉਹਨਾਂ ਦੀ ਨਜ਼ਰ 'ਚ ਲਿਆਤਾ ਸੀ। ਅੱਜ ਉਹਨਾਂ ਨੇ ਜਦੋਂ ਇਹ ਕਾਰਵਾਈ ਹੋਈ ਹੈ ਤੇ ਅਸੀਂ ਨਾਲ ਦੇ ਨਾਲ ਦੱਸ ਕੇ ਰਿਪੋਰਟ ਕਰਾਤੀ। ਉਹਦਾ ਨਾਮ ਗੁਰਮੇਲ ਸਿੰਘ ਹੈ।
ਜਿਹੜੇ ਬੰਦੇ ਨੇ ਪੱਟੀਆਂ?
ਹਾਂਜੀ, ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਾਲ ਸਿੰਘ ਹੈ ਜੀ।
ਲਾਲ ਸਿੰਘ ਜੀ, ਪੂਰਾ ਮਾਮਲਾ ਕੀ ਹੋਇਆ ਅੱਜ?
ਪੂਰਾ ਮਾਮਲਾ ਇਹੀ ਹੈ ਜੀ, ਮੈਂ ਇਹ ਰਜਿੰਦਰ ਸਿੰਘ ਜੋ ਹੈ ਮੇਰੇ ਭਰਾ ਦਾ ਪੋਤਾ, ਜਾਣੀ ਕਿ ਮੇਰਾ ਵੀ ਪੋਤਾ ਹੀ ਸੀਗਾ ਜੀ। ਤੇ ਇਹ ਪਤਾ ਨਹੀਂ ਕਿੰਨੇ ਚਿਰ ਤੋਂ ਕਿਸੇ ਦੇ ਮਗਰ ਮੁਗਰ ਲੱਗ ਕੇ ਇਹ ਚਰਚ ਵਾਲਿਆਂ ਦੇ ਨਾਲ, ਇਸ ਦੇ ਨਾਲ ਜੁੜੇ ਹੋਏ ਨੇ। ਸਾਨੂੰ ਵੀ ਕਈ ਵਾਰ ਇਹਨੇ, ਮੇਰਾ ਨਾਮ ਲਾਲ ਸਿੰਘ ਆ, ਮੈਂ ਗੁਰਸਿੱਖ ਪਰਿਵਾਰ ਦੇ ਵਿੱਚੋਂ ਹਾਂ, ਅਸੀਂ ਗੁਰੂ ਘਰ ਨਾਲ ਜੁੜੇ ਹੋਏ ਹਾਂ। ਸਾਨੂੰ ਵੀ ਕਈ ਵਾਰ ਇਹਨੇ ਪ੍ਰੈਸ਼ਰ ਪਾਇਆ ਵੀ ਸਾਡੇ ਇਸ ਚਰਚ ਦੇ ਵਿੱਚ ਆਓ, ਸਾਡੇ ਨਾਲ ਇਹਦੇ ਨਾਲ ਜੁੜੋ। ਸਾਨੂੰ ਕਿਹਾ ਵੀ ਨਹੀਂ, ਜੋ ਸਾਡਾ ਧਰਮ ਕਹਿੰਦਾ, ਅਸੀਂ ਜੋ ਧਰਮ ਦੇ ਵਿੱਚ ਸਾਨੂੰ ਪੈਦਾ ਹੋਏ ਹਾਂ, ਅਸੀਂ ਉਸੇ ਦੇ ਨਾਲ ਜੋ ਉਸੇ ਦੇ ਵਿੱਚ ਰਹਿਣਾ, ਸਾਨੂੰ ਕਿਸੇ ਦੀ ਕੋਈ ਜ਼ਰੂਰਤ ਨਹੀਂ। ਗੁਰੂ ਘਰ ਨੂੰ ਮੰਨਦੇ ਹਾਂ, ਸਾਡੇ ਉਹਦੇ ਨਾਲ ਸ਼ਰਧਾ ਜੀ। ਉਹਦੇ ਮੁਤਾਬਕ ਲੈ ਕੇ ਇਹ ਪਤਾ ਨਹੀਂ ਮੈਨੂੰ ਇਹ ਜਿਹਦਾ ਬੇਟਾ ਪੂਰਾ ਹੋਇਆ, ਇਹ ਭਤੀਜਾ ਮੇਰਾ, ਇਹ ਵੀ ਮੈਨੂੰ ਕਈ ਵਾਰ ਕਹਿੰਦਾ ਰਿਹਾ, "ਚਾਚਾ ਜੀ, ਤੁਸੀਂ ਨਾਲ ਚਲੋ, ਨਾਲ ਚਲੋ, ਸਾਡੇ ਚਰਚ ਚਲੋ।" ਬਸ ਨਹੀਂ, ਸਾਨੂੰ ਨਹੀਂ ਲੋੜ ਇਸ ਚੀਜ਼ ਦੀ ਜੀ। ਖੈਰ, ਅੱਜ ਇਹ ਹਰ ਐਤਵਾਰ, ਹਰ ਵੀਰਵਾਰ ਉੱਥੇ ਚਰਚ ਦੇ ਵਿੱਚ ਲੈ ਕੇ ਬੱਚਿਆਂ ਨੂੰ ਵੜੇ ਰਹਿੰਦੇ ਨੇ। ਪਤਾ ਨਹੀਂ ਕੀ ਚੱਕਰ ਆ ਜੀ। ਉੱਥੇ ਕੋਈ ਦਸਵੰਤ ਵੀ ਦਿੰਦੇ ਨੇ, ਕੋਈ ਪੈਸਾ ਵੀ ਦਿੰਦੇ ਨੇ। ਆਈ ਵਾਰ ਇਹ ਉਹ ਲੈ ਕੇ ਆਉਂਦੇ ਨੇ, ਆਈ ਐਤਵਾਰ ਘਰੇ ਲਿਆਉਂਦੇ ਨੇ। ਕੋਈ ਉੱਥੇ ਦਾਲ ਸਬਜ਼ੀ ਜੋ ਕੁਛ ਬਚਦੀ ਸਾਨੂੰ ਵੀ ਦਿੰਦੇ ਨੇ, ਅਸੀਂ ਲੈਂਦੇ ਨਹੀਂ। ਅਸੀਂ ਕਿਹਾ ਸਾਨੂੰ ਜੋ ਗੁਰੂ ਸਾਹਿਬ ਸਾਨੂੰ ਦੇ ਰਹੇ ਨੇ ਦਾਲ ਫੁਲਕਾ, ਸਾਨੂੰ ਉਸੇ ਵਿੱਚ ਅਸੀਂ ਰਾਜੀ ਹਾਂ।
ਹੁਣ ਮੰਗ ਕੀ ਕਰਦੇ ਹੋ?
ਸਾਡੀ ਅਸੀਂ ਇਹ ਮੰਗ ਕਰਦੇ ਹਾਂ ਜੀ, ਸਾਨੂੰ ਆਪਣਾ ਇਨਸਾਫ ਚਾਹੀਦਾ ਸਾਨੂੰ ਆਪਣਾ, ਕਿਉਂਕਿ ਜੋ ਇਸ ਨੇ ਸਾਡਾ ਬੱਚਾ, ਇੱਕੋ ਇੱਕ ਬੱਚਾ, ਸਾਡਾ ਘਰ ਦਾ ਚਿਰਾਗ ਬੁੱਝ ਚੁੱਕਿਆ ਇਹਨੇ ਚਰਚ ਵਾਲਿਆਂ ਦੀ ਵਜ੍ਹਾ ਦੇ ਨਾਲ, ਜਿਨ੍ਹਾਂ ਨੇ ਸਾਨੂੰ ਇੰਨਾ ਮਤਲਬ ਪ੍ਰੈਸ਼ਰ ਪਾਉਣ ਦੇ ਵੀ ਸਾਡਾ ਬੱਚਾ ਗਿਆ ਚਲਾ ਗਿਆ। ਸਾਨੂੰ ਸਿਰਫ ਆਪਣੇ ਬੱਚੇ ਦੀ ਉਹ ਚਾਹੀਦਾ ਸਾਨੂੰ ਧਰਮ ਬਸ।
ਜਾੜਤਾ ਭੈਣ ਚੋਦਾਂ ਨੇ, ਭੈਣ ਦਾ ਹੀ ਯਾਰ ਚਰਚ ਨੇ ਘਰ ਉਜਾੜ ਕੇ ਰੱਖਤਾ ਭੈਣ ਚੋਦ ਕੁੱਤੇ ਨੇ। ਮੇਰੇ ਦਾਦਾ ਜੀ ਸਾਨੂੰ ਪੈਸੇ ਦੇ ਦੇ ਕੇ ਕਹਿੰਦੇ ਨੇ ਵੀ ਸਾਨੂੰ ਚਰਚ 'ਚ ਵੜੋ, ਚਰਚ 'ਚ ਵੜੋ। ਸਾਡਾ ਮੁੰਡਾ ਮਰਵਾ ਕੇ ਧਰਤਾ ਬੱਚਾ ਭੈਣ ਚੋਦਾਂ ਨੇ, ਬੇੜਾ ਗਰਕ ਕਰਤਾ ਸਾਡੇ ਬੱਚੇ ਦਾ ਜਿਵੇਂ ਭੈਣ ਚੋਦ ਦਾ ਕੁੱਤਿਆ ਬੰਦਾ ਨੇ। ਪੈਸੇ ਦੇ ਦੇ ਕੇ ਕਹਿੰਦੇ ਨੇ ਸਾਡੇ ਧਰਮ 'ਚ ਵੜੋ, ਅਸੀਂ ਸਿੱਖ ਧਰਮ ਨਾਲ ਬਿਲੋਂਗ ਕਰਦੇ ਹਾਂ। ਉਹ ਸਾਡਾ ਮੁੰਡਾ ਗਰੀਬ ਦੇ ਘਰ ਦੇ ਵਿੱਚ ਉਹਨੂੰ ਚਰਚ ਨਾਲ ਵਾੜ ਲਿਆ। ਉਹੀ ਸਾਨੂੰ ਕਹਿੰਦਾ ਵੀ ਸਾਡੇ ਨਾਲ ਹੀ ਉੱਧਰ ਚਲੋ ਚਰਚ ਦੇ ਵਿੱਚ। ਅੱਜ ਸਾਡਾ ਮੁੰਡਾ ਮਰਵਾ ਕੇ ਧਰਤਾ ਭੈਣ ਚੋਦ ਚਰਚ ਵਾਲਿਆਂ ਨੇ, ਬੇੜਾ ਗਰਕ ਕਰਤਾ ਸਾਡੇ ਬੱਚੇ ਦਾ।
ਕੋਈ ਐਡਾ ਖਾਸ ਪ੍ਰਬੰਧ ਨਹੀਂ ਹੈਗਾ ਉੱਥੇ।
ਕੋਈ ਖਾਸ ਪ੍ਰਬੰਧ ਨਹੀਂ, ਕੋਈ ਕੁਛ ਨਹੀਂ ਆ।
ਉੱਪਰੋਂ ਟਾਵਰ ਲਾ ਕੇ ਟਾਵਰ ਕੱਚਾ ਉਹ ਤੋੜ ਗਿਆ।
ਯਾਰ ਥੱਲੇ ਤੋਂ ਪੈਸੇ ਜਿਹੜੇ ਕਮਾ ਰਹੇ ਕਮਾ ਰਹੇ, ਟਾਵਰ ਲਾ ਲਾ ਕੇ ਪੈਸੇ ਕਮਾ ਰਹੇ ਨੇ ਆਪਣੀ। ਅਸੀਂ ਬੇੜਾ ਗਰਕ ਕਰਦਾ, ਇੱਕੋ ਇੱਕ ਮੁੰਡਾ ਸੀ ਸਾਡਾ, ਇੱਕ ਇੱਕ ਮੁੰਡਾ ਮਰਵਾ ਕੇ ਧਰਤਾ। ਅਸੀਂ ਜੀ ਚਰਚ ਨੂੰ ਕੀ ਕਰਾਂਗੇ ਭੈਣ, ਆਪਣੇ ਧਰਮ 'ਚ ਛੱਡ ਕੇ ਕੁੱਤੇ ਹਰਾਮ ਦੇ ਤੇ ਹੋਰ ਹੋਰ ਧਰਮਾਂ 'ਚ ਵਾੜਦੇ ਨੇ। ਜੇ ਅਸੀਂ ਸਿੱਖ ਧਰਮ ਨਾਲ ਬਿਲੋਂਗ ਕਰਦੇ ਹਾਂ, ਅਸੀਂ ਇੰਨਾ ਕਿ ਵੀ ਸਾਨੂੰ ਨਹੀਂ ਲੋੜ ਇਹ ਜਿਹੇ ਚਰਚਾਂ ਚੁਰਚਾਂ ਦੀ। ਉਹ ਸਾਡਾ ਮੁੰਡਾ ਹੈਗਾ ਥੋੜਾ ਗਰੀਬ ਘਰ ਦਾ, ਇਹਨੂੰ ਪੈਸੇ ਪੂਸੇ ਦਾ ਲਾਲਚ ਦੇ ਕੇ ਉੱਧਰ ਵਾੜ ਲਿਆ ਚਰਚ ਦੇ ਵਿੱਚ।
ਸਰ, ਮੇਰਾ ਭਰਾ ਬੋਲ ਰਿਹਾ, ਜਿਹੜਾ ਬੱਚੇ ਦੀ ਡੈਥ ਹੋਈ ਹੈ, ਮੈਂ ਚਾਚਾ ਜੀ ਹਾਂ। ਮੇਰਾ ਭਰਾ ਬਿਲਕੁਲ ਮਾੜੀ ਗਰੀਬੀ ਦਾ, ਮਾੜੀ ਕੰਡੀਸ਼ਨ ਦਾ, ਗਰੀਬੀ ਜੀ ਦੀ।
ਕੰਡੀਸ਼ਨ
ਇਹਨਾਂ ਨੇ ਪੈਸੇ ਦੇ ਕੇ ਆਪਣੇ ਪਿੱਛੇ ਲਗਾਇਆ ਉਹਨੂੰ ਤੇ ਉਸ ਤੋਂ ਬਾਅਦ ਹਰ ਹਫਤੇ, ਹਰ ਹਫਤੇ ਕਹਿੰਦੇ ਸਾਨੂੰ ਦਸਵਾਂ ਹਿੱਸਾ ਦਿਓ ਆ ਕੇ, ਜੇ ਨਹੀਂ ਦਓਗੇ ਕਹਿੰਦੇ ਫਿਰ ਤੁਹਾਨੂੰ ਅਸੀਂ ਕੁਛ ਕਰਾਂ ਹੈਲਪ ਤੰਗ ਕਰਾਂਗੇ।
ਹਰ ਹਫਤੇ 'ਚ ਦੋ ਦੋ ਵਾਰ ਜਾਂਦੇ ਨੇ। ਦੋ ਦੋ ਹਫਤੇ 'ਚ ਦੋ ਦੋ ਵਾਰ ਚਰਚ ਬੁਲਾਉਂਦੇ ਨੇ, ਆਏ ਐਤਵਾਰ ਤਾਂ ਉੱਥੇ ਚਰਚ ਦੇ ਵਿੱਚ ਬਣਵਾਈ ਰੱਖਦੇ ਨੇ।
ਸਰ, ਸਾਨੂੰ ਵੀ ਟੌਰਚਰ ਕੀਤਾ ਗਿਆ ਮੇਰੇ ਭਰਾ ਦੇ ਥਰੂ ਵੀ ਸਾਡੇ ਨਾਲ ਆ ਕੇ ਰਲੋ, ਅਸੀਂ ਤੁਹਾਨੂੰ ਪੈਸੇ ਦੇਵਾਂਗੇ ਜਿੰਨੇ ਦੀ ਲੋੜ ਆ, 50,000, ਲੱਖ, 2 ਲੱਖ ਜਿੰਨੀ ਲੋੜ ਆ ਅਸੀਂ ਦੇਵਾਂਗੇ, ਸਾਡੇ ਧਰਮ ਦੇ ਵਿੱਚ ਆਓ।
ਤੁਹਾਡਾ ਮਕਾਨ ਬਣਵਾ ਕੇ ਦੇਵਾਂਗੇ।
ਸਰ, ਮੇਰੇ ਮਾਮਾ ਜੀ ਦੇ।
ਅੱਛਾ, ਪਿੰਡ ਵਾਲੀ ਜਿਹੜੀ ਚਰਚ ਆ, ਉਹਨਾਂ ਵੱਲੋਂ ਟੌਰਚਰ ਕੀਤਾ ਜਾ ਰਿਹਾ ਤੁਹਾਨੂੰ ਹੈ?
ਹਾਂ, ਇਹ ਸਾਡੇ ਪਿੰਡ ਨਹੀਂ ਹੈ ਟੌਰਚਰ, ਇਹ ਆਪਣੇ ਸਿੱਧੂ ਵਾਲਾ ਟੌਰਚਰ।
ਹਾਂ ਹਾਂ, ਸਿੱਧੂ ਵਾਲਾ, ਉਹਨਾਂ ਵੱਲੋਂ ਟੌਰਚਰ ਕੀਤਾ ਜਾਂਦਾ।
ਹਾਂਜੀ ਹਾਂਜੀ ਹਾਂਜੀ। ਤੇ ਪਹਿਲਾਂ ਇੱਕ ਚਰਚ ਇੱਧਰ ਦੀ, ਮਤਲਬ ਹੋਰ ਵੀ ਸਾਈਡ ਸੀ ਇਹਨਾਂ ਦੀ ਕੋਈ, ਉਹਨਾਂ ਵੱਲੋਂ ਵੀ ਟੌਰਚਰ ਕੀਤਾ ਗਿਆ ਸਾਨੂੰ ਆ ਕੇ।
ਇੱਕ ਸੈਂਸਰਵਾਲ ਦੀ ਚਰਚ ਸੀ।
ਇੱਕ ਇਹਦਾ ਪਾਸਟਰ ਦੇ ਉਹ ਆ ਕੇ ਘਰੇ ਆ ਕੇ ਸਾਨੂੰ ਇਹੀ ਗਿਆਨ ਦਿੰਦਾ, ਭਾਸ਼ਣ ਦਿੰਦਾ ਵੀ ਸਾਡੇ ਧਰਮ ਦੇ ਵਿੱਚ ਕਨਵਰਟ
ਇਹਨਾਂ ਨੇ
ਕੌਣ ਪਾਸਟਰ, ਕੀ ਨਾਮ ਹੈ ਜੀ ਉਹ ਪਾਸਟਰ?
ਕਰੋ। ਇਹ ਨਾਮ ਦਾ ਪਤਾ ਨਹੀਂ ਕੀ ਖਬਰ ਹੈ, ਕਿਹੜੇ ਚਰਚ ਵਾਲੇ ਨੂੰ ਬਾੜ ਕੇ ਰੱਖਦੇ ਨੇ ਜੀ।
ਨਾਮ ਨਹੀਂ ਜੀ ਪਤਾ ਸਾਨੂੰ। ਇੱਕ ਪਹਿਲਾਂ ਪਾਸਟਰ ਸੀ ਇਹਨਾਂ ਦੇ, ਕਿਆ ਨਾਮ ਸੀ ਉਹਨਾਂ ਦਾ?
ਇਹ ਸਾਡਾ ਤਾਂ ਬੱਚਾ ਮਰਵਾ ਕੇ ਧਰਦਾ। ਸਾਡਾ ਤਾਂ ਬੱਚਾ 15-16 ਸਾਲ ਦਾ, ਜੇ ਬੱਚੇ ਨੂੰ ਕੋਈ ਦੇਖਿਆ ਵੀ ਨਹੀਂ ਸੀਗਾ, ਉਹਨੂੰ ਪਤਾ ਹੀ ਨਹੀਂ ਸੀਗਾ ਵੀ ਬੱਚੇ ਇੰਨੇ 15-16 ਸਾਲ ਦੇ ਬੱਚੇ ਨੂੰ ਕੀ ਪਤਾ ਹੁੰਦਾ ਕੀ ਕੀ ਧਰਮ ਨੇ ਕੀ ਨੇ।
ਦੇਖੀ ਸਤਨਾਮ।
ਹਜੇ ਬੱਚੇ ਇੱਕੋ ਇੱਕ ਬੱਚਾ ਸੀਗਾ, ਮਰਵਾ ਕੇ ਧਰਤਾ ਜੀ।
ਹਾਂਜੀ, ਜੋ ਚਰਚ ਦੇ ਮੇਨ ਪਾਸਟਰ ਨੇ ਜਾਂ ਮੋਹਤਬਰ ਬੰਦੇ ਨੇ, ਜਿਹੜੇ ਇਹਨਾਂ ਦੇ ਮੇਨ ਨਜ਼ਦੀਕ ਹੁੰਦੇ ਨੇ ਪਾਸਟਰਾਂ ਦੇ, ਵੱਡੇ ਪਾਸਟਰਾਂ ਦੇ, ਉਹ ਇਹ ਕਹਿੰਦੇ ਨੇ ਵੀ ਸਾਨੂੰ ਹਰ ਚੀਜ਼ ਹੋਣ ਤੋਂ ਪਹਿਲਾਂ 2 ਘੰਟੇ, 2 ਦਿਨ, ਇੱਕ ਦਿਨ, 2 ਦਿਨ ਜਾਂ 2 ਘੰਟੇ ਪਹਿਲਾਂ ਸਾਨੂੰ ਚੀਜ਼ ਦਾ ਪਤਾ ਲੱਗ ਜਾਂਦਾ।
3 ਘੰਟੇ ਪਹਿਲਾਂ ਪਤਾ ਚੱਲ ਜਾਂਦਾ।
ਇਹਨਾਂ ਨੂੰ ਸਾਡੇ ਬੇਟੇ ਦੀ ਡੈਥ ਦਾ ਪਤਾ ਹੋਣਾ ਚਾਹੀਦਾ ਸੀ ਵੀ ਇਹਨਾਂ ਦੀ ਡੈਥ ਹੋਏਗੀ। ਅਸੀਂ ਇਹ ਕਹਿੰਦੇ ਵੀ ਹਿੰਦੁਸਤਾਨ ਦਾ ਕੋਈ ਵੀ ਪਾਸਟਰ ਆ ਕੇ ਸਾਡੇ ਬੱਚੇ ਦੇ ਵਿੱਚ ਜਾਨ ਪਾਵੇ, ਅਸੀਂ ਘਰ ਆਪਣੇ ਪਿੰਡ ਦੇ ਵਿੱਚੋਂ ਮੰਦਿਰ ਗੁਰਦੁਆਰੇ ਸਭ ਤੋੜ ਕੇ ਚਰਚ ਬਣਾਵਾਂਗੇ ਤੇ ਸਾਰਾ ਪਿੰਡ ਸਾਡਾ ਚਰਚ ਨੂੰ ਮੰਨੇਗਾ। ਠੀਕ ਹੈ ਨੀ? ਅਸੀਂ ਇਹ ਮੰਗ ਕਰਦੇ ਹਾਂ ਕੋਈ ਵੀ ਪਾਸਟਰ ਹਿੰਦੁਸਤਾਨ ਦਾ, ਬਾਹਰਲੀ ਕੰਟਰੀ ਦਾ ਸਾਡੇ ਬੱਚੇ ਦੇ ਵਿੱਚ ਜਾਨ ਪਾ ਦੇ ਆ ਕੇ, ਸਾਡੇ ਬੱਚੇ ਜਾਨ ਪਾ ਦੇ, ਸਾਡਾ ਸਾਰਾ ਪਿੰਡ ਮੰਨਣ ਨੂੰ ਤਿਆਰ ਹੈ ਜੀ।
ਸਾਡੇ ਤਾਂ ਮੋਬਾਈਲ ਦੀ ਰਿੰਗ ਵੀ ਗੁਰੂ ਘਰ ਦੁਆਰੀ ਹੈ ਜੀ।
ਹੁਣ ਪਰਿਵਾਰ ਕੀ ਚਾਹੁੰਦਾ, ਤੁਸੀਂ ਕੀ ਚਾਹੁੰਦੇ ਅੱਗੇ ਦੀ ਕਾਰਵਾਈ ਕੀ ਹੈ?
ਪਰਿਵਾਰ ਸਰ, ਅਸੀਂ ਇਹ ਚਾਹੁੰਦੇ ਸਾਡੇ ਬੱਚੇ ਦੇ ਜਿਉਂਦਾ ਕਰਕੇ ਦੇਵੇ ਪਾਸਟਰ।
ਇਨਸਾਫ ਕਰ, ਹਾਂ, ਇਹਨਾਂ ਦਾ ਪਾਸਟਰ ਸਾਡੇ ਬੱਚੇ
ਅਸੀਂ ਪੈਸਾ ਕੀ ਕਰਨਾ, ਪੈਸਾ ਤਾਂ ਅਸੀਂ ਖੁਦ ਲਾ ਦਾਂਗੇ ਜੀ।
ਪੁਲਿਸ ਨੂੰ ਦੱਸਿਆ, ਜਾਣਕਾਰੀ ਦਿੱਤੀ ਹੈ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਦੇਖੋ ਹੁਣ ਕਿਆ ਕਹਿੰਦੇ, ਤੁਹਾਨੂੰ ਪਤਾ ਜੀ ਮਹਿਕਮਿਆਂ ਦਾ।
ਉਹ ਕਹਿੰਦੇ ਅਸੀਂ ਇਹਨੂੰ ਕਾਰਵਾਈ
ਉਹ ਕਹਿੰਦੇ ਆਪਾਂ ਕਾਰਵਾਈ ਕਰਾਂਗੇ। ਹੁਣ ਦੇਖੋ ਕਾਰਵਾਈ ਕਰਦੇ ਨੇ ਨਹੀਂ ਕਰਦੇ ਜੀ। ਹੁਣ ਚਰਚ ਵੱਲੋਂ ਵੀ ਉਹਨੂੰ ਫੋਨ ਆ ਕੀਤੇ।
ਨਹੀਂ ਨਹੀਂ, ਤੁਸੀਂ ਪ੍ਰੋਟੈਸਟ ਕਰੋਗੇ, ਕੋਈ ਹੈ ਤਾਂ?
ਹਾਂਜੀ।
ਹਾਂਜੀ, ਲਾਵਾਂਗੇ ਜੀ, ਹਾਂਜੀ ਕਰਾਂਗੇ ਜੀ ਅਸੀਂ ਜੋ ਸਾਡੇ ਤੋਂ ਬਣਦਾ ਅਸੀਂ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਧਰਨਾ ਲਾਵਾਂਗੇ, ਅਸੀਂ ਬੱਚੇ ਦਾ ਸੰਸਕਾਰ ਨਹੀਂ ਕਰਦੇ। ਠੀਕ ਹੈ ਨਹੀਂ, ਜੋ ਵੀ ਸਾਡੇ ਤੋਂ ਬਣਦੀ ਕਾਰਵਾਈ ਅਸੀਂ ਕਰਾਂਗੇ।
ਔਰ ਅਗਰ ਇਹ ਚਰਚ ਵਾਲੇ ਕਹਿਣਗੇ ਨਾ ਵੀ ਸਾਡੇ ਬੱਚੇ ਨੂੰ ਅਸੀਂ ਆਪਣੇ ਧਰਮ ਦੇ ਮੁਤਾਬਕ ਅਸੀਂ ਦਫਨਾਵਾਂਗੇ ਜਾਂ ਈਸਾਈ ਉਹਦੇ ਮੁਤਾਬਕ ਜੋ ਵੀ ਕਰ, ਅਸੀਂ ਉਹ ਨਹੀਂ ਹੋਣ ਦੇਵਾਂਗੇ। ਅਸੀਂ ਆਪਣੀ ਜਾਨ ਦੇ ਦਾਂਗੇ, ਅਸੀਂ ਆਪਣੇ ਖੂਨ ਨੂੰ ਹੋਣ ਨਹੀਂ ਦਿੰਦੇ।
ਸਰ, ਅਸੀਂ ਇਨਸਾਫ ਇਹ ਚਾਹੁੰਦੇ ਸਾਡੇ ਬੱਚੇ ਦੇ ਵਿੱਚ ਪਾਸਟਰ ਕੋਈ ਜਾਨ ਪਾਵੇ।
ਜੋ ਸਾਡੇ ਧਰਮ ਦੇ ਇੱਕ ਜੋ ਸਾਡੇ ਜੋ ਸਰ ਜੋ ਸਾਡੇ ਧਰਮ ਦੇ ਵਿੱਚ ਜੋ ਬੱਚਾ ਸਾਡਾ ਪੈਦਾ ਹੋਇਆ, ਜੋ ਸਾਡੇ ਪੁਰਖਾਂ ਦੀ ਚੱਲਦੀ ਆ ਰਹੀ ਰੀਤੀ ਰਿਵਾਜ, ਅਸੀਂ ਉਸ ਰੀਤੀ ਰਿਵਾਜ ਤੋਂ ਅਲੱਗ ਹੋ ਕੇ ਅਸੀਂ ਆਪਣੇ ਬੱਚੇ ਨੂੰ ਦਫਨਾਉਣ ਨਹੀਂ ਦੇਵਾਂਗੇ, ਚਾਹੇ ਸਾਡੀ ਆਪਣੀ ਲਾਸ਼ ਦੇ ਉੱਪਰ ਦੀ ਨਿਕਲਣਾ ਪਵੇ ਇਹਨਾਂ ਨੂੰ। ਇਹਨਾਂ ਤੇ ਜਿਹੜਾ ਮਰਜ਼ੀ ਪਾਸਟਰ ਆ ਜਾਵੇ ਹਿੰਦੁਸਤਾਨ ਦਾ।
ਤੁਸੀਂ ਚਾਹੁੰਦੇ ਹੋ ਕਿ ਪੈਸੇ ਲੈਣੇ, ਮਤਲਬ ਸਿੱਧੀ ਗੱਲ ਕਹਿ ਦੋ ਪੁਲਿਸ ਵਾਲਿਆਂ ਨੇ ਸਾਨੂੰ ਮੇਰੇ ਬਾਰੇ ਜਾਣ ਦੇਣਾ ਚਾਹੀਦਾ। ਆਪਾਂ ਸਿੱਧੇ ਬੱਚੇ ਨੂੰ ਦੱਸੋ।